ਲੈ ਵੀ ਮਿੱਤਰੋ, ਕਿਹੜੇ ਕਿਹੜੇ ਮੇਰੇ ਵੀਰ ਤੱਕ ਬਈ ਰੰਧਾਵੇ ਵਾਲਿਆਂ ਦਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ ਪਹੁੰਚ ਗਿਆ ਤੇ ਟੇਸਟ ਬਈ ਕਿਵੇਂ ਲੱਗਿਆ ਨਾ ਕਮੈਂਟ ਕਰਕੇ ਜਰੂਰ ਦੱਸ ਦਿਓ। ਬਾਕੀ ਬਈ ਆਪਾਂ ਜਗਦੀਪ ਬਾਈ ਦੇ ਨਾਲ ਗੱਲਬਾਤ ਕਰਦੇ ਆਂ ਵੀ ਐਤਕੀ ਸਿਆਲ ਬਾਈ ਜਿਹੜਾ ਕਿਵੇਂ ਲੰਘਿਆ ਨਾ, ਗੱਲਬਾਤ ਕਰਾਂਗੇ, ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਧੀਆ ਜੀ ਵਧੀਆ।
ਠੀਕ ਹੈ ਜੀ, ਕਿਵੇਂ ਰਿਹਾ ਜੀ ਐਤਕੀ ਸਿਆਲ, ਇਹ ਦੱਸੋ ਪਹਿਲਾਂ ਤਾਂ।
ਬਾਈ ਜੀ ਇਹ ਹੁੰਦਾ ਹੈਗਾ, ਬਹੁਤ ਵਧੀਆ ਰਿਹਾ, ਬਹੁਤ ਸੋਹਣਾ ਰਿਹਾ, ਬਹੁਤ ਸੋਹਣਾ ਮੰਨ ਕੇ ਚੱਲ ਕਸਟਮਰ ਨੇ ਪਿਆਰ ਦਿੱਤਾ, ਠੀਕ ਹੈ।
ਹਾਂਜੀ
ਚਲੋ ਜਦੋਂ ਕੋਈ ਕੰਮ ਕਰਦੇ ਆ, ਮੈਂ ਇੱਕੋ ਹੀ ਪਹਿਲਾਂ ਬੇਨਤੀ ਇਹੀ ਗੱਲ ਦੀ ਕਰਦਾ ਵੀ ਜਦੋਂ ਕੋਈ ਕੰਮ ਕਰਦੇ ਆ ਗਲਤੀਆਂ ਵੀ ਹੋ ਜਾਂਦੀਆਂ ਨੇ, ਠੀਕ ਹੈ ਨਾ।
ਹਾਂਜੀ। ਹੂੰ
ਚਲੋ ਕੋਈ ਦਿੱਕਤਾਂ ਵੀ ਟੇਸਟ ਦੇ ਵਿੱਚ ਆ ਜਾਂਦੀਆਂ ਨੇ, ਪਰ ਪਹਿਲੇ ਸਾਲ ਨਾਲੋਂ ਦੀ ਬੈਸਟ ਮੰਨ ਕੇ ਵੀ ਕਸਟਮ ਪਹਿਲਾਂ ਸਾਨੂੰ ਜਿਵੇਂ ਹੱਡੀ ਦੀ ਕੰਪਲੇਂਟ ਸੀ, ਠੀਕ ਆ, ਉਹ ਇੰਨੀ ਕੁ ਜ਼ਿਆਦਾ ਸੀ, ਸਾਰੀ ਡਿਫੈਕਟਡ ਸਾਰਾ ਓਕੇ ਕਰਨ ਲੱਗ ਗਏ, ਠੀਕ ਆ।
ਆ ਜਾਂਦੀਆਂ ਨੇ ਜੀ। ਦੀ ਬੈਸਟ। ਹੂੰ ਠੀਕ ਹੈ ਜੀ।
ਤੇ ਬਾਕੀ ਟੇਸਟ ਦਾ ਪਹਿਲੇ ਸਾਲ ਤੋਂ ਹੀ ਯਾਨੀ ਕਿ ਜਿਹੜੇ ਕਸਟਮਰ ਸੀ ਸਾਡੇ ਕਹਿੰਦੇ ਯਾਰ ਤੁਹਾਡਾ ਟੇਸਟ ਬਾ ਕਮਾਲ ਹੈ, ਅਸੀਂ ਹੱਡੀਆਂ ਵੀ ਝੱਲ ਲਈਆਂ ਪਰ ਟੇਸਟ ਤੁਹਾਡਾ ਬਾਹਲਾ ਵਧੀਆ ਲੱਗਿਆ।
ਹੂੰ ਠੀਕ ਆ। ਠੀਕ ਹੈ ਜੀ।
ਉਹ ਗਾਹਕਾਂ ਨੇ ਸਾਥੋਂ ਦੁਬਾਰਾ ਵੀ ਮੰਗਵਾਇਆ, ਸਾਨੂੰ ਬਹੁਤ ਪਰਸੈਂਟ ਰਿਪੀਟ ਆਰਡਰ ਹੈਗਾ, ਠੀਕ ਹੈ ਜੀ।
ਹੂੰ ਠੀਕ ਹੈ ਜੀ।
ਤੇ ਬਹੁਤ ਹੀ ਵਧੀਆ ਪਿਆਰ ਨਾਲ। ਬਾਕੀ ਬਹੁਤ ਸਾਰੇ ਸੱਜਣਾਂ ਦਾ ਜਿਹੜਾ ਜਿਹੜੇ ਕੋਈ ਪ੍ਰੋਬਲਮ ਆਉਂਦੀ ਹੈ, ਜਿਵੇਂ ਅਸੀਂ ਗਰੰਟੀ ਲੈਂਦੇ ਹਾਂ ਬਾਈ ਖਰਾਬ ਹੋ ਗਿਆ, ਉੱਲੀ ਲੱਗ ਗਈ, ਹਨਾ, ਉਹ ਨਾਲ ਦੀ ਨਾਲ ਅਸੀਂ ਵਾਪਸ ਵੀ ਕਰਿਆ, ਰਿਪਲੇਸ ਵੀ ਕਰਿਆ, ਹਨਾ।
ਹਾਂਜੀ। ਠੀਕ ਆ। ਠੀਕ ਹੈ ਜੀ।
ਅਬ
ਕਿੰਨੇ ਕੁ ਆਏ ਨੇ ਬਦਲਣ ਵਾਲੇ ਜੇ ਆਪਾਂ ਐਤਕੀ ਬਦਲਣ ਵਾਲੇ ਦੀ ਗੱਲਬਾਤ ਕਰੀਏ ਜੀ, ਕਿੰਨੇ ਪਰਸੈਂਟ?
ਬਟ ਟੋਟਲ ਸੀਜ਼ਨ ਦੇ ਵਿੱਚ ਪੰਜ ਕੁ ਪਰਸੈਂਟ ਪ੍ਰੋਬਲਮ ਆਈ ਆ ਮਸਾਂ, ਸੌ ਦੇ ਵਿੱਚੋਂ ਪੰਜ ਕੁ ਪਰਸੈਂਟ।
ਹਾਂਜੀ, ਮਸਾਂ। ਲੈ ਮਿੱਤਰੋ, ਠੀਕ ਹੈ ਜੀ।
ਉਹ ਵੀ ਇਹ ਹੈ ਜਿਵੇਂ ਕਈ ਕਸਟਮਰ ਆ ਜਿਨ੍ਹਾਂ ਨੂੰ ਪਤਾ ਨਹੀਂ ਵੀ ਇਹ ਫਰਿੱਜ 'ਚ ਧਰਨਾ, ਕਿਉਂਕਿ ਅਸੀਂ ਇੱਕ ਚੀਜ਼ ਦੀ ਗਰੰਟੀ ਲੈਤੀ ਹੋਈ ਵੀ ਇਹ 'ਚ ਬਾਈ ਕੋਈ ਕੈਮੀਕਲ ਨਹੀਂ ਪਾਉਂਦੇ, ਹਨਾ।
ਹੂੰ ਠੀਕ ਆ। ਠੀਕ ਆ।
ਉਸੇ ਕਰਕੇ ਵੀ ਜੇ ਕੋਈ ਵੀ ਬੰਦਾ ਤੁਹਾਨੂੰ ਇਹ ਗੱਲ ਕਹਿੰਦਾ ਵੀ ਬਿਨਾਂ ਕੈਮੀਕਲ ਤੋਂ ਧੁੱਪੇ ਮੀਟ ਰਹਿ ਜੂ, ਤਾਂ ਇਟ ਮੀਨਜ਼ ਉਹ 'ਚ ਕੈਮੀਕਲ ਆ, ਠੀਕ ਹੈ।
ਹੂੰ ਹਾਂਜੀ।
ਜਿਹੜਾ ਬੰਦਾ ਤੁਹਾਨੂੰ ਕਹਿੰਦਾ ਬਾਈ ਫਰਿੱਜ 'ਚ ਰੱਖੋ, ਮੀਟ ਫਰਿੱਜ ਤੋਂ ਬਿਨਾਂ ਨਹੀਂ ਰਹਿੰਦਾ, ਆਰਗੈਨਿਕ ਹੈ, ਰੱਖਣਾ ਹੀ ਪਊਗਾ, ਠੀਕ ਹੈ।
ਠੀਕ, ਆਰਗੈਨਿਕ ਹੈ ਯਾਨੀ ਕਿ ਇਹ ਤਾਂ ਰੱਖਣਾ ਹੀ ਪਊ ਇਹ ਤਾਂ ਯਾਰ। ਠੀਕ ਆ ਜੀ।
ਇਸ ਲਈ ਕਈ ਵਾਰ ਭੁੱਲ ਗਏ ਜਾਂ ਕਿਸੇ ਨੂੰ ਮੈਸੇਜ ਦੇਣਾ ਭੁੱਲ ਗਏ ਜਾਂ ਕਿਸੇ ਨੇ ਪੂਰੀ ਵੀਡੀਓ ਨਹੀਂ ਵੇਖੀ, ਉੱਥੇ ਇੱਕ ਪੰਜ ਕੁ ਪਰਸੈਂਟ ਪ੍ਰੋਬਲਮ ਆਈ ਹੈ ਵੀ ਉੱਲੀ ਲੱਗ ਗਈ, ਖੱਟਾ ਹੋ ਗਿਆ ਜਾਂ ਕੋਈ ਪ੍ਰੋਬਲਮ ਆ ਗਈ।
ਹੂੰ ਠੀਕ ਆ।
ਨਹੀਂ, ਦੀ ਬੈਸਟ ਟੇਸਟ ਪੱਖੋਂ ਸਾਨੂੰ ਕੋਈ ਕੰਪਲੇਂਟ ਨਹੀਂ। ਇਸ ਵਾਰੀ ਅਸੀਂ ਦੇਸੀ ਮੁਰਗਾ ਤਾਂ ਪਹਿਲੇ ਸਾਲ ਹੈਗਾ ਹੀ ਸੀ, ਫਿਸ਼ ਦਾ ਕਰਿਆ।
ਠੀਕ ਆ ਜੀ। ਹੂੰ ਫਿਸ ਕੀਤੀ ਐਤਕੀ ਨਾ।
ਫਿਸ਼ ਫਿਸ਼ ਦਾ ਟੇਸਟ ਬਾਈ ਜੀ ਮੰਨ ਕੇ ਚੱਲੋ ਵੀ ਇੰਨਾ ਕੁ ਪਸੰਦ ਕਰਿਆ ਸਾਡੇ ਗਾਹਕਾਂ ਨੇ, ਲੁਧਿਆਣੇ ਦੇ ਵਿੱਚ ਇੰਨੀ ਕੁ ਫਿਸ਼ ਗਈ ਆ, ਬਹੁਤ ਜ਼ਿਆਦਾ ਮਤਲਬ ਕਿ ਕਸਟਮਰਾਂ ਨੇ ਪਸੰਦ ਕਰਿਆ।
ਠੀਕ ਆ। ਠੀਕ ਆ ਜੀ। ਠੀਕ ਆ।
ਮੁਕਤਸਰ ਏਰੀਆ ਸਾਡੇ ਪੁਰਾਣੇ ਗਾਹਕ ਬੈਠੇ ਨੇ, ਬਠਿੰਡਾ ਏਰੀਆ, ਸੰਗਰੂਰ ਏਰੀਆ, ਮਤਲਬ ਘੈਂਟ ਪੂਰਾ ਟੇਸਟ ਪੂਰਾ ਵਧੀਆ ਪਸੰਦ ਹੈ।
ਹੂੰ ਠੀਕ ਹੈ।
ਦੇਖੋ ਬਾਕੀ ਇਹ ਤੁਹਾਨੂੰ ਤਿੰਨ ਤਰ੍ਹਾਂ ਦੇ ਅਚਾਰ ਤੁਹਾਨੂੰ ਪਤਾ ਹੀ ਹੈ, ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ, ਤਿੰਨ ਤਰ੍ਹਾਂ ਦੀਆਂ ਆਪਣੀਆਂ ਕੁਆਲਿਟੀਆਂ ਨੇ ਬਾਈ ਜੀ। ਤਿੰਨੇ ਤਰ੍ਹਾਂ ਦੇ ਪੂਰੇ ਟੋਟਲੀ ਹਰ ਰੋਜ਼ ਮੰਨ ਕੇ ਚਲੋ ਵੀ ਤਾਜ਼ੇ ਬਣਦੇ ਆ।
ਠੀਕ ਹੈ ਜੀ। ਠੀਕ ਆ ਜੀ।
ਤੇ ਬਸ ਇੱਕ ਮੰਨ ਕੇ ਚਲੋ ਕਸਟਮਰਾਂ ਦਾ ਜ਼ਰੂਰ ਲਾਂਭਾ ਸਾਨੂੰ, ਠੀਕ ਆ।
ਹੂੰ
ਉਹ ਲਾਂਭਾ ਇਹ ਆ ਵੀ ਸਾਥੋਂ ਸਾਰੀ ਜਗ੍ਹਾ ਤੇ ਅਚਾਰ ਪਹੁੰਚਾਇਆ ਨਹੀਂ ਗਿਆ, <laughs> ਇਹ ਲਾਂਭਾ ਰਹਿ ਗਿਆ ਵੀ ਜਿੰਨਾ ਕੁ ਆਰਡਰ ਸੀ, ਮੈਂ ਹੱਥ ਜੋੜ ਕੇ ਮਾਫੀ ਮੰਗਦਾ।
ਆਹੀ ਲਾਂਭਾ ਰਹਿ ਗਿਆ ਇੱਕ ਬਸ। ਠੀਕ ਆ। ਹਾਂਜੀ।
ਚੱਲਦਾ ਸੀ ਜਿਹੜਾ ਚੱਲਦਾ, ਇਹ ਨਹੀਂ ਹੈਗਾ ਵੀ ਅਸੀਂ ਬੰਦ ਕਰ ਰਹੇ ਹਾਂ, ਰੈਗੂਲਰ ਹੈਗਾ, ਇਹਨੇ ਚੱਲਣਾ।
ਹੂੰ ਹਾਂ ਜੀ।
ਜ਼ਿਆਦਾ ਗਰਮੀ 'ਚ ਥੋੜ੍ਹਾ ਜਿਹਾ ਮਹੀਨਾ ਦੋ ਮਹੀਨੇ ਆਫ ਹੁੰਦਾ, ਨਹੀਂ ਮਾਰਚ ਅਪ੍ਰੈਲ ਤੱਕ ਇਹ ਚੱਲੂਗਾ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਸ ਉਹਨਾਂ ਜ਼ਰੂਰ ਕਸਟਮਰਾਂ ਤੋਂ ਮੈਂ ਮਾਫੀ ਮੰਗਦਾ ਜਿਨ੍ਹਾਂ ਕੋਲੇ ਜਿਨ੍ਹਾਂ ਨੇ ਆਰਡਰ ਕਰੇ ਸੀ ਤੇ ਪਹੁੰਚਿਆ ਨਹੀਂ,
ਹਰੇਕ ਤੱਕ ਪਹੁੰਚਦਾ ਵੀ ਨਹੀਂ ਜੇ ਦੇਖਿਆ ਜਾਵੇ ਨਾ।
ਪਹੁੰਚਦਾ ਵੀ ਨਹੀਂ। ਹਾਂ, ਬਹੁਤ ਸਾਰੇ ਕਸਟਮਰ ਸਾਥੋਂ ਰਹਿ ਗਏ।
ਸਹੀ ਗੱਲ ਆ ਜੀ। ਇਹ ਬੱਸ ਵਾਲੀ ਸਰਵਿਸ ਹੁੰਦੀ ਹੈ, ਯਾਨੀ ਕਿ ਕਈ ਵਾਰ ਪਿੰਡਾਂ 'ਚ ਨਹੀਂ ਜਾਂਦੀ ਹੈਗੀ ਬੱਸ।
ਹਾਂਜੀ ਹਾਂ, ਵਿੱਚ ਕਸਟਮਰ ਤਾਂ ਇੰਨਾ ਵਧੀਆ ਸਾਥ ਦਿੰਦੇ ਆ ਬਾਈ ਜੀ, ਮੰਨ ਕੇ ਚਲੋ ਐਪਰੀਸ਼ੀਏਟ ਕਰਦੇ ਆ, ਕਸਟਮਰ ਮੂਹਰੇ ਆ ਜਾਂਦਾ ਪਹੁੰਚਾਉਣ ਤੋਂ ਪਹਿਲਾਂ, ਕਿਉਂ ਮੁੰਡਿਆਂ ਕੋਲੇ ਬੈਗ ਹੁੰਦੇ ਆ ਭਾਰੀ, ਸਮਾਂ ਲੱਗਦਾ, ਲੇਟ ਹੋ ਜਾਂਦਾ।
ਹੂੰ। ਠੀਕ ਹੈ ਜੀ। ਹੂੰ। ਸਮਾਂ ਲਾ।
ਚਲੋ ਅਸੀਂ ਤੁਹਾਡਾ ਹਰ ਤਾਨਾ, ਹਰ ਤੁਹਾਡੀਆਂ ਝਿੜਕਾਂ ਅਸੀਂ ਸਹਿਣ ਨੂੰ ਤਿਆਰ ਬੈਠੇ ਆ, ਠੀਕ ਹੈ, ਕਿਉਂਕਿ ਜਦੋਂ ਕੰਮ ਕਰਦੇ ਆ ਬਾਈ ਜੀ ਤਾਂ ਸੌ ਪਰਸੈਂਟ ਕੋਈ ਨਹੀਂ ਕਹਿ ਸਕਦਾ ਵੀ ਗਲਤੀ ਨਹੀਂ ਹੁੰਦੀ।
ਹੂੰ। ਠੀਕ ਹੈ ਜੀ।
ਸਾਥੋਂ ਗਲਤੀਆਂ ਹੋਈਆਂ, ਪਹੁੰਚਾਇਆ ਨਹੀਂ ਗਿਆ, ਹੋ ਸਕਦਾ ਇੱਕ ਅੱਧੇ ਸੱਜਣ ਦੀ ਕੋਈ ਪੇਮੈਂਟ ਵੀ ਰਹਿੰਦੀ ਹੋਵੇ ਤਾਂ ਉਹ ਵੀ ਦੱਸ ਦਿਓ ਵੀਰੇ, ਜ਼ਰੂਰ ਕਰਾਂਗੇ, ਠੀਕ ਹੈ ਨਾ।
ਸਹੀ ਗੱਲ ਆ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਪਰ ਸਾਡੀ ਕੋਸ਼ਿਸ਼ ਹੈ ਵੀ ਜੇ ਕੋਈ ਕੰਪਲੇਂਟ ਹੈ ਤਾਂ ਉਹਨੂੰ ਸੁਧਾਰਿਆ, ਠੀਕ ਹੈ।
ਹੂੰ।
ਤਾਂ ਇਸ ਲਈ ਸਾਨੂੰ ਜਿੰਨਾ ਕੁ ਕਸਟਮਰਾਂ ਨੇ ਪਿਆਰ ਦਿੱਤਾ, ਆਰਡਰ ਕਰੋ, ਆਰਡਰ ਤੁਹਾਡੇ ਕੋਲ ਭੇਜਾਂਗੇ। ਬਟਾਲਾ ਏਰੀਆ ਮੋਸਟਲੀ ਰਹਿ ਗਿਆ, ਬਟਾਲਾ ਏਰੀਏ ਦੇ ਵਿੱਚ ਸਾਥੋਂ ਚਾਰ ਮਤਲਬ ਬਹੁਤ ਘੱਟ ਡਿਲੀਵਰੀ ਹੋਈ ਆ, ਠੀਕ ਹੈ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਬਾਕੀ ਇਸ ਕਰਕੇ ਬੇਨਤੀ ਆ ਵੀ ਤੁਸੀਂ ਰਿਸਪੌਂਸ ਦਿਓ, ਇਸੇ ਤਰ੍ਹਾਂ ਪਿਆਰ ਬਣਾਓ। ਕਈ ਵਾਰ ਇੱਕ ਦੋ ਸੱਜਣ ਮਾੜਾ ਕਮੈਂਟ ਵੀ ਕਰ ਦਿੰਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਵੀ ਕੋਈ ਗੱਲ ਨਹੀਂ, ਤੁਹਾਡਾ ਤੁਸੀਂ ਕਮੈਂਟ ਕਰਨਾ ਬਣਦਾ, ਠੀਕ ਹੈ।
ਹਾਂਜੀ। ਠੀਕ ਹੈ।
ਅਗਰ ਜੇ ਤੁਸੀਂ ਸਾਨੂੰ ਕੋਈ ਮਾੜਾ ਕਮੈਂਟ ਕਰੋਗੇ, ਅਸੀਂ ਉਹਦਾ ਕਦੇ ਵੀ ਗਿਲਾ ਨਹੀਂ ਕਰਾਂਗੇ, ਅਸੀਂ ਉਸ ਚੀਜ਼ ਤੇ ਧਿਆਨ ਦੇਵਾਂਗੇ, ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਗੱਲ ਨਹੀਂ, ਬਣਦਾ। ਕੋਈ ਵੀ ਜਦੋਂ ਗਲਤੀਆਂ ਹੁੰਦੀਆਂ, ਪੈਸਾ ਲਾਉਂਦਾ ਗਾਹਕ ਤਾਂ ਉੱਥੇ ਉਹਦਾ ਘੂਰਨਾ ਬਣਦਾ, ਠੀਕ ਹੈ।
ਹੂੰ। ਠੀਕ ਹੈ ਜੀ। ਆਪਾਂ ਰੇਟ ਦੱਸ ਦਈਏ ਇੱਕ ਵਾਰ ਨਾ, ਫਿਰ ਆਪਾਂ ਐਂਡ ਕਰਨ ਤੋਂ ਪਹਿਲਾਂ ਨਾ ਇੱਕ ਵਾਰੀ।
ਹਾਂਜੀ ਹਾਂ, ਰੇਟ ਬੱਕਰੇ ਦਾ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ, ਕਿਉਂਕਿ ਇਹ ਸਾਡਾ ਤੀਜਾ ਸਾਲ ਹੈ।
ਹਾਂਜੀ।
ਕੋਈ ਵੀ ਰੈਸਪੀ ਆਪਾਂ ਬਣਾਉਂਦੇ ਆ, ਉਹਨੂੰ ਸਾਲ ਤਿੰਨ ਚਾਰ ਸਾਲ ਉਹਨੂੰ ਲੱਗ ਜਾਂਦੇ ਆ, ਠੀਕ ਹੈ ਜੀ।
ਹਾਂਜੀ। ਲੱਗ ਜਾਂਦੇ ਆ ਜੀ।
ਇਸ ਲਈ ਰੇਟ ਸੁਣ ਲਓ, ਰੇਟ ਬੱਕਰੇ ਦਾ ਸਾਢੇ ਅੱਠ ਸੌ ਹੈ, ਦੇਸੀ ਮੁਰਗੇ ਦਾ ਅੱਠ ਸੌ ਹੈ ਜੀ, ਮੱਛੀ ਦਾ ਵੀ ਸਾਢੇ ਅੱਠ ਸੌ ਹੈ, ਠੀਕ ਹੈ।
ਠੀਕ ਹੈ ਜੀ। ਹਾਂਜੀ।
ਤੇ ਐਕਸਟਰਾ ਥੋੜ੍ਹੀ ਬਹੁਤ ਡਿਲੀਵਰੀ ਹੈ, ਜਿੱਥੇ ਤੁਸੀਂ ਮੰਗਾਉਂਦੇ ਹੋ ਉੱਥੇ ਆਰਡਰ ਕਰੋ, ਫੋਨ ਨੰਬਰ ਦਿੱਤੇ ਹੋਏ ਨੇ, ਤੇ ਕਿਤੋਂ ਵੀ ਬੈਠੇ ਤੁਸੀਂ ਆਰਡਰ ਕਰੋ, ਹੰਡਰਡ ਵਨ ਪਰਸੈਂਟ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂ,
ਜਿਵੇਂ ਆਪਣਾ ਜੀ ਪਹਿਲੇ ਸਾਲ ਹੁੰਦਾ ਸੀਗਾ ਜੀ ਇਕੱਲਾ ਬੱਕਰਾ, ਅਗਲੇ ਵਾਰ ਮੁਰਗਾ ਆ ਗਿਆ ਜੀ, ਐਤਕੀ ਮੱਛੀ ਆ ਗਈ, ਅਗਲੇ ਵਾਰ ਜਾਂ ਫਿਰ ਹੁਣ ਕੋਈ ਹੋਰ ਨਵਾਂ ਪਟਾਕਾ ਪਾ ਰਹੇ ਹੋ ਜੀ ਹੁਣੀ?
ਹਾਂਜੀ ਹਾਂ, ਮੁਰਗਾ ਆ ਗਿਆ ਜੀ, ਇਸ ਵਾਰੀ ਮੱਛੀ ਆ ਗਈ। ਹਾਂ, ਅਗਲੇ ਵਾਰ ਨਹੀਂ ਜੀ, ਹੁਣੀ ਮੰਨ ਕੇ ਚਲੋ ਇਸੇ ਮੰਥ ਦੇ ਵਿੱਚ ਵਿੱਚ ਐਦਾਂ ਦੀ ਰੈਸਪੀ ਲੈ ਕੇ ਆ ਰਿਹਾ ਵੀ ਕਸਟਮਰ ਨੂੰ ਮੰਨ ਕੇ ਚਲੋ ਹੰਡਰਡ ਪਰਸੈਂਟ ਹੀ ਕਹਿ ਸਕਦਾ, ਸਾਰੀ ਔਰਗੈਨਿਕ ਪ੍ਰੋਡਕਟ ਦੇਣਾ ਤੇ ਬਹੁਤ ਘੈਂਟ ਪ੍ਰੋਡਕਟ ਦੇਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਤੁਹਾਨੂੰ ਅਸੀਂ ਵੀਡੀਓ ਦੇ ਜ਼ਰੀਏ ਹੀ ਮੈਸੇਜ ਦੇਵਾਂਗੇ।
ਮੀਟ ਪ੍ਰੋਡਕਟ ਹੋਊਗਾ ਜਾਂ ਫਿਰ ਕੋਈ ਹੋਰ ਕੋਈ ਆਰਗੈਨਿਕ ਦੇਸੀ ਮੀਟ ਪ੍ਰੋਡਕਟ ਹੋਊਗਾ?
ਮੀਟ ਪ੍ਰੋਡਕਟ ਹੈ ਜੀ, ਮੀਟ ਪ੍ਰੋਡਕਟ ਹੈਗਾ, ਮੰਨ ਕੇ ਚਲੋ ਵੀ ਹੋਊਗਾ ਬਿਲਕੁਲ ਔਰਗੈਨਿਕ ਤੇ ਬੜਾ ਵਧੀਆ ਹੋਊਗਾ, ਥੋੜਾ ਜਿਹਾ ਦੱਸਦਾ ਨਾ ਚੁੱਲ੍ਹੇ ਦਾ ਬਣਿਆ ਹੋਊਗਾ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਹਾਂ, ਤੇ ਜਿਨ੍ਹਾਂ ਨੇ ਇਹ ਰੈਸਪੀ ਦਾ ਟੇਸਟ ਕਰਨਾ ਹੈ, ਸਵਾਦ ਲੈਣਾ ਹੈ, ਸਭ ਤੋਂ ਪਹਿਲਾਂ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ, ਕਿਉਂਕਿ ਇਹ ਵੀਰ ਦਾ ਧੰਨਵਾਦ ਜਿਹੜਾ ਮੈਸੇਜ ਦਿੰਦਾ ਤੁਹਾਨੂੰ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ। ਧੰਨਵਾਦ ਤੁਹਾਡਾ ਵੀ।
ਤੇ ਬਾਕੀ ਕੋਈ ਗੱਲ ਨਹੀਂ ਵੀਰੇ, ਉਹ ਤੁਹਾਨੂੰ ਵੀਡੀਓ ਦੇ ਜ਼ਰੀਏ ਦੱਸਾਂਗੇ ਤੇ ਇਹਨਾਂ ਲਈ ਆਰਡਰ ਕਰੋ, ਤੁਹਾਡੇ ਤੱਕ ਪਹੁੰਚਾਉਣ ਦੀ ਜਿਹੜੇ ਰਹਿ ਗਏ ਕਸਟਮਰ ਉਹਨਾਂ ਨੂੰ ਵੀ ਦੇਵਾਂਗੇ ਤੇ ਜਿੱਥੇ ਮਰਜ਼ੀ ਬਹਿ ਕੇ ਕਾਲ ਕਰੋ, ਡਿਲੀਵਰੀ ਤੁਹਾਡੇ ਕੋਲ ਪਹੁੰਚਾਵਾਂਗੇ।
ਲੈ ਵੀ ਮਿੱਤਰੋ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ, ਠੀਕ ਹੈ ਜੀ, ਮੰਗਵਾ ਲਓ ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ ਤੇ ਮੱਛੀ ਦਾ ਅਚਾਰ। ਤੇ ਬਾਈ ਆਉਣ ਵਾਲੇ ਹਫਤੇ ਦੇ ਵਿੱਚ ਇੱਕ ਨਵਾਂ ਪ੍ਰੋਡਕਟ ਲੈ ਕੇ ਆਵਾਂਗੇ ਤੇ ਉਹ ਵੀ ਬਾਈ ਟੇਸਟ ਕਰਕੇ ਜਰੂਰ ਦੱਸੋ ਵੀ ਤੁਹਾਨੂੰ ਉਹਦਾ ਟੇਸਟ ਕਿਵੇਂ ਲੱਗਿਆ। ਸੌ ਪਰਸੈਂਟ ਦਾ ਪਸੰਦ ਆਊਗਾ ਹੀ ਆਊਗਾ।
ਬਿਲਕੁਲ ਜੀ ਬਿਲਕੁਲ, ਉਹ ਤਾਂ ਆਊਗਾ ਹੀ ਆਊਗਾ ਜੀ, ਸਮਾਂ ਦੱਸੂਗਾ ਜੀ।
ਠੀਕ ਹੈ ਜੀ, ਹਾਂਜੀ। ਬਾਕੀ ਬਾਈ ਜੀ ਸਮਾਂ ਦੱਸੂਗਾ। ਠੀਕ ਹੈ, ਠੀਕ ਹੈ ਬਾਈ ਜੀ। ਬਾਕੀ ਜੇ ਕੋਈ ਮੇਰਾ ਵੀਰ ਬਾਈ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ ਖਾਣਾ ਚਾਹੁੰਦਾ ਤਾਂ ਆਰਡਰ ਕਰ ਸਕਦਾ, ਸਕਰੀਨ ਤੇ ਨੰਬਰ ਹੈਗਾ। ਧੰਨਵਾਦ ਜੀ।